ਕਵਾਲਿਫਾਈ ਤਾਂ ਕਰਦੇ ਆ ਸਭ ਕਾਂਗਰਸ ਦੇ ਕ੍ਰਾਈਟੇਰੀਆ ਦੇ ਨਾਲ ਕਿਉਂਕਿ ਮੇਰੇ ਤੋਂ ਆ ਸਵਾਲ ਤੁਸੀਂ ਪੁੱਛਿਆ ਨਾ ਸਾਬ ਬੜਾ ਗਲਤ ਪੁੱਛਿਆ ਸਵਾਲ ਬਈ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਦੇ ਕ੍ਰਾਈਟੇਰੀਆ ਕਈ ਹੈ ਸਾਬ ਹੱਸਤਾ ਪਹਿਲੇ ਪ੍ਰੀਲਿਮਿਨਰੀ ਚ ਫੇਲ ਹੋ ਗਏ ਸੀਗੇ ਹੱਸਤਾ ਪ੍ਰੀਲਿਮਿਨਰੀ ਚ ਫੇਲ ਹੋ ਗਏ ਪਰ ਉਸੇ ਪਾਸ ਹੈ ਆਪਣੇ ਸਿੱਧੂ ਸਾਹਿਬ ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀ ਕਿ 500 ਕਰੋੜ ਰੁਪਈਆ ਜਿਹੜੇ ਮੈਂ ਗੱਲ ਸੁਣੀ ਸੀਗੀ ਸਾਬ ਫਰਮ ਦਾ ਹਾਰਸਸ ਮਾਊਥ ਯਾ ਹਾਰਸਸ ਉਹਦਾ ਫਿੱਲੀ ਦੇ ਮਾਊਥ ਜਨ ਉਹਦੇ ਜਵਾਕਾਂ ਦੇ ਮੂੰਹ ਸੁਣੀ ਸੀਗੀ ਵੀ ਉਹਨ ਨਹੀਂ ਮਿਲੀ ਮੁੱਖ ਮੰਤਰੀ ਸ਼ਿਪ ਸਾਨੂੰ 350 ਕਰੋੜ ਰੁਪਏ ਚ ਮਿਲੀ ਹੈ ਤੋ ਸਦਾ ਮੈਂ ਕੀ ਦਾ ਨਾਮ ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੰਦਾ ਉਹਨਾਂ ਦਾ ਦਿਨ ਅੱਗੇ ਫਰਜੰਦ ਦਾ ਨਾਮ ਲੈ ਰਿਆਂ ਜਿਹਨਾਂ ਦੇ ਜਿਹੜੇ ਕੋਈ ਫਰਜੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ 350 ਚ ਲਈ ਇਹ ਪੁੰਨ ਨਹੀਂ ਮਿਲਦੀ ਤੇ ਬਾਕੀ ਤਾਂ ਕਾਂਗਰਸ ਪਹੁੰਚੀ ਕਿੱਥੇ ਸਰ ਇਹ ਨਾ ਕਰਕੇ ਸਭ ਨਾ ਤਾਂ ਮਨੂੰ 350 ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਭ ਨਾ ਮੇਰੇ ਕੋਲ 500 ਦਾ ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ ਪਰ ਮਨ ਨੂੰ ਪਤਾ ਹੈ ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਕਲੀਅੰਟ ਅੱਜ ਵੀ ਪਿਆ ਹੈ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖਿਆ ਕਾਂਗਰਸ ਨੇ ਉਹ ਡਾਕੂ ਅੱਜ ਵੀ ਉੱਥੇ ਬੈਠੇ ਸਨ ਜਕਰ ਸਾਹਿਬ ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਜਾਂਦਾ ਸਾਹਿਬ ਦੇ ਆਰ ਸਟਿਲ ਹੋਲਡਿੰਗ ਪੋਜੀਸ਼ਨ ਆਫ ਪਾਵਰ ਵਿਦਨ ਕਾਂਗਰਸ ਜਿਹੜੇ ਲੋਕ ਟੈਸਟ ਲੈਂਦੇ ਆ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ ਉਹ ਬੀਬਾ ਜੀ ਵੀ ਬੈਠੇ ਆ ਜਿਨ੍ਹਾਂ ਨੇ 300 ਜਾਂ 500 ਜਾਂ ਜਿਹੜਾ ਕੁਝ ਵੀ ਲਿਆ ਸੀਗਾ ਉਹ ਵੀ ਉੱਥੇ ਬੈਠੇ ਐ ਸੋ ਆਗੇ-ਆਗੇ ਦੇਖੀ ਹੁੰਦਾ ਹੈ ਕਿਆ ਜੇ ਤੁਸੀਂ ਕਹਿੰਗੇ ਦੋ ਤਿੰਨ ਕ੍ਰਾਈਟੇਰੀਆ ਚ ਤੁਸੀਂ ਪਹਿਲੇ ਫੇਲ ਹੋ ਗਏ ਸੋ ਕ੍ਰਾਈਟੇਰੀਆ ਕਿਹੜੇ-ਕਿਹੜੇ ਸੀ ਉਹ ਮੈਂ ਦੱਸ ਰਾਂ ਜਿਹੜੇ ਬੀਬਾ ਜੀ ਉਹ ਦੱਸਣਗੇ ਕੀ ਹੈ ਜੀ ਕਈ ਕ੍ਰਾਈਟੇਰੀਆ ਇਹਦੇ ਵਿੱਚ ਚ ਯਾਰ ਤੁਸੀਂ ਸਟੇਟ ਚ ਸਰਕਾਰ ਬਣਾਉਣ ਦੀ ਗੱਲ ਹੈ ਪਰ ਇੱਕ ਗੱਲ ਹੈ ਸ਼ਾਇਦ ਮੈਂ ਗਲਤ ਹਾਂ ਕਿਉਂਕਿ ਉਸ ਲੌਭਤ ਤੇ ਪਹੁੰਚਿਆ ਨਹੀਂ ਬਾਅਦ ਚ ਬੰਦਾ ਠੁਕਾ ਖਾ ਕੇ ਫਿਰ ਅਕਲ ਆਂਦੀ ਹੈ ਇੱਕ ਸਾਡੇ ਬਾਗੜੀ ਚ ਕਹਾਵਤ ਹੈ ਕਹਿੰਦੇ ਕਾਇਰ ਕੁਟਿਲ ਕੁਰੂਪ ਜੜ ਔਰ ਕੁਲ ਬੁੱਧੀ ਦਾ ਖੋਟ ਇਤਨੇ ਅਵਗੁਣ ਤਵ ਛੁਪੇ ਜਬ ਉਹ ਲక్ష్ਮੀ ਜੀ ਦੀ ਓਟ ਹੋ ਸਕਦਾ 350 ਵਾਲੀ ਤੇ ਕੋਈ ਉਤੀ 500 ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟਰੀਆ ਸਾਰੇ ਉੱਡ ਜਾਣਾ ਸੀ ਉਹ ਹਸਤਾ ਉਸ ਲੀਗ 'ਚ ਨਹੀਂ ਉਹ ਜਿਹੜੇ ਲੀਗ ਉਹਨਾਂ ਤੋਂ ਉਹ ਆਪ ਦਾ ਇੰਤਜ਼ਾਮ ਕਰਦੇ ਕਵਾਲਿਫਾਈ ਤਾਂ ਕਰਦੇ ਆ ਸਭ ਕਾਂਗਰਸ ਦੇ ਕ੍ਰਾਈਟਰੀਆ ਦੇ ਨਾਲ ਕਿਉਂਕਿ ਮੇਰੇ ਤੋਂ ਆ ਸਵਾਲ ਤੁਸੀਂ ਪੁੱਛਿਆ ਨਾ ਸਾਬ ਬੜਾ ਗਲਤ ਪੁੱਛਿਆ ਸਵਾਲ ਬਈ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਦੇ ਕ੍ਰਾਈਟੇਰੀਆ ਕੀ ਹੈ ਸਾਬ ਹੱਸਤਾ ਪਹਿਲੇ ਪ੍ਰੀਲਿਮਿਨਰੀ ਚ ਫੇਲ ਹੋ ਗਏ ਸੀਗੇ ਹੱਸਤਾ ਪ੍ਰੀਲਿਮਿਨਰੀ ਚ ਫੇਲ ਹੋ ਗਏ ਪਰ ਉਸੇ ਪਾਸ ਆਪਣੇ ਸਿੱਧੂ ਸਾਹਿਬ ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀ ਕਿ 500 ਕਰੋੜ ਰੁਪਏ ਜਿਹੜੇ ਮੈਂ ਗੱਲ ਸੁਣੀ ਸੀਗੀ ਸਾਬ from the horse's mouth ya horse's the ਫਿਲੀ ਦੇ ਮਾਊਥ ਜਨਾ ਉਹਦੇ ਜਵਾਕਾਂ ਦੇ ਮੂੰਹ ਸੁਣੀ ਸੀਗੀ ਵੀ ਉਹਨਾਂ ਨੂੰ ਨਹੀਂ ਮਿਲੀ ਮੁੱਖ ਮੰਤਰੀਸ਼ਿਪ ਸਾਨੂੰ 350 ਕਰੋੜ ਰੁਪਏ ਚ ਮਿਲੀ ਹੈ। ਤੋ ਸਰ ਦਾ ਕਿਹਦਾ ਨਾਮ ਹੈ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਉਹਨਾਂ ਦਾ ਦੰਨਾ ਅੱਗੇ ਫਰਜੰਦ ਦਾ ਨਾਮ ਲੈ ਰਿਆਂ। ਜਿ ਉਹਨਾਂ ਦੇ ਜਿਹੜੇ ਕੋਈ ਫਰਜੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਸਾਢੇ 350 ਚ ਲਈਏ ਪੁੱਨ ਨਹੀਂ ਮਿਲਦੀ। ਤੇ ਬਾਕੀ ਦਾ ਆ ਕਾਂਗਰਸ ਪਹੁੰਚੀ ਕਿੱਥੇ ਸਰ? ਇਹ ਨਾ ਕਰਕੇ ਸਰ ਨਾ ਤਾਂ ਮਨੂੰ 350 ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਰ। ਨਾ ਮੇਰੇ ਕੋਲ 500 ਦਾ ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ ਪਰ ਮੈਨੂੰ ਇਹਨਾਂ ਦਾ ਪਤਾ ਹੈ ਮੇਰੇ ਕੋਲ ਡਿੰਪੇ ਜੀ ਆਲਾ ਉਹ ਜਿਹੜਾ ਟਰੇਟ ਅੱਜ ਵੀ ਪਿਆ ਹੈ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੀ ਹੈ ਕਾਂਗਰਸ ਨੇ ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ ਜਖਰ ਸਾਹਿਬ ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਜਾਂਦਾ ਸਾਹਿਬ ਦੇ ਆਰ ਸਟਿਲ ਹੋਲਡਿੰਗ ਪੋਜੀਸ਼ਨ ਆਫ ਪਾਵਰ ਵਿਦਨ ਕਾਂਗਰਸ ਜਿਹੜੇ ਲੋਕ ਟੈਸਟ ਲੈਂਦੇ ਆ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ ਉਹ ਬੀਬਾ ਜੀ ਵੀ ਬੈਠੇ ਹੈ ਜਿਨ੍ਹਾਂ ਨੇ 300 ਜਾਂ 500 ਜਾਂ ਜਿਹੜਾ ਕੁਝ ਵੀ ਲਿਆ ਸੀਗਾ ਉਹ ਵੀ ਉੱਥੇ ਬੈਠੇ ਹੈ ਸੋ ਅੱਗੇ-ਅੱਗੇ ਦੇਖੀ ਹੁੰਦਾ ਹੈ ਕੀ ਜੇ ਤੁਸੀਂ ਕਹਿੰਦੇ ਦੋ ਤਿੰਨ ਕ੍ਰਾਈਟੇਰੀਆ ਚ ਤੁਸੀਂ ਪਹਿਲੇ ਫੇਲ ਹੋ ਗਏ ਜਿਓ ਕ੍ਰਾਈਟੇਰੀਆ ਕਿਹੜੇ-ਕਿਹੜੇ ਸੀ ਉਹ ਮੈਂ ਦੱਸ ਰਾਂ ਜਿਹੜੇ ਬੀਬਾ ਜੀ ਹੋਈ ਦੱਸਣਗੇ ਕੀ ਹੈ ਜੀ ਕਈ ਕ੍ਰਾਈਟੇਰੀਆ ਹੈ ਦੇ ਵਿੱਚ ਯਾਦ ਤੁਸੀਂ ਸਟੇਟ ਚ ਸਰਕਾਰ ਬਣਾਉਣ ਦੀ ਗੱਲ ਪਰ ਇੱਕ ਗੱਲ ਹੈ ਸ਼ਾਇਦ ਮੈਂ ਗਲਤ ਹਾਂ ਕਿਉਂਕਿ ਉਸ ਨੌਬਤ ਤੇ ਪਹੁੰਚਿਆ ਨਹੀਂ ਬਾਅਦ ਚ ਬੰਦਾ ਠੁਕਾ ਖਾ ਕੇ ਫਿਰ ਅਕਲ ਆਂਦੀ ਹੈ ਇੱਕ ਸਾਡੇ ਬਾਗੜੀ ਚ ਕਹਾਵਤ ਹੈ ਕਹਿੰਦੇ ਕਾਇਰ ਕੁਟਿਲ ਕੁਰੂਪ ਜੜ ਔਰ ਕੁਲ ਬੁੱਧੀ ਦਾ ਖੋਟ ਇਤਨੇ ਅਉਗਣ ਤਬ ਛੁਪੇ ਜਬ ਉਹ ਲక్ష్ਮੀ ਜੀ ਕੀ ਓਟ ਹੋ ਸਕਦਾ 350 ਵਾਲੀ ਤੇ ਕੋਈ ਉਤੀ 500 ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟਰੀਆ ਸਾਰੇ ਉੱਡ ਜਾਣੇ ਸੀ ਉਹ ਹਸਤਾ ਉਸ ਲੀਗ 'ਚ ਨਹੀਂ ਉਹ ਜਿਹੜੇ ਲੀਗ ਉਹਨਾਂ ਤੋਂ ਉਹ ਆਪ ਦਾ ਇਂਤਜ਼ਾਮ ਕਰ ਰਹੇ ਸੀ